ਪਾਕਿਸਤਾਨ ਨੂੰ ਖੁਫੀਆ ਜਾਣਕਾਰੀਆਂ ਦੇਣ ਦੇ ਇਲਜ਼ਾਮ ਹੇਠ ਐਸਐਸਓਸੀ ਵੱਲੋਂ ਗ੍ਰਿਫਤਾਰ ਕੀਤੇ ਗਏ ਯੂਟਿਊਬਰ ਜਸਵੀਰ ਸਿੰਘ ਜੱਸੀ ਨੂੰ ਇੱਕ ਵਾਰ ਫੇਰ ਅਦਾਲਤ ਤੋਂ ਵੱਡਾ ਝਟਕਾ ਲੱਗਾ। ਅਦਾਲਤ ਦੇ ਵੱਲੋਂ ਗ੍ਰਿਫਤਾਰ ਯੂਟਿਊਬਰ ਜਸਵੀਰ ਸਿੰਘ ਦੀ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਦੱਸ ਦਈਏ, ਐਸਐਸਓਸੀ ਦੇ ਵੱਲੋਂ ਯੂਟਿਊਬਰ ਜਸਵੀਰ ਸਿੰਘ ਜੱਸੀ ਦੇ ਮਾਮਲੇ ਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ, ਜਿਸ ਦੇ ਵਿੱਚ ਉਸ ਦੇ ਵੱਲੋਂ ਦਾਇਰ ਕੀਤੀ ਗਈ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਕੀਤੀ ਗਈ। ਤਾਂ ਦੱਸ ਦਈਏ ਕਿ ਅਦਾਲਤ ਦੇ ਵੱਲੋਂ ਜਸਵੀਰ ਸਿੰਘ ਦੀ ਰੈਗੂਲਰ ਜ਼ਮਾਨਤ ਦੀ ਅਰਜ਼ੀ ਨੂੰ ਖਾਰਜ ਕਰਦਿਆਂ ਆਪਣੇ ਹੁਕਮਾਂ ਦੇ ਵਿੱਚ ਕਿਹਾ ਗਿਆ ਕਿ ਮੁਲਜ਼ਮ ਜਸਵੀਰ ਸਿੰਘ ਦੇ ਵਕੀਲ ਵੱਲੋਂ ਦਲੀਲ ਦਿੱਤੀ ਗਈ ਹੈ ਕਿ ਮੁਲਜ਼ਮ ਤਿੰਨ ਜੂਨ ਤੋਂ ਹਿਰਾਸਤ ਵਿੱਚ ਹੈ ਅਤੇ ਅੱਜ ਤੱਕ ਪੁਲਿਸ ਦੇ ਵੱਲੋਂ ਚਲਾਨ ਪੇਸ਼ ਨਹੀਂ ਕੀਤਾ ਗਿਆ ਅਤੇ ਨਾ ਹੀ ਉਸ ਦੇ ਕੋਲੋਂ ਕੁਝ ਵਸੂਲ ਕੀਤਾ ਜਾਣਾ ਹੈ। ਉਹਨਾਂ ਇਹ ਵੀ ਦਲੀਲ ਦਿੱਤੀ ਕਿ ਪ੍ਰੋਸੀਕਿਊਸ਼ਨ ਉਸ ਵਿਰੁੱਧ ਦੋਸ਼ਾਂ ਨੂੰ ਸਾਬਤ ਕਰਨ ਵਿੱਚ ਅਸਮਰਥ ਰਿਹਾ ਹੈ, ਕਿਉਂਕਿ ਕੋਈ ਵੀ ਦਸਤਾਵੇਜ਼ੀ ਜਾਂ YouTube recording ਅਜੇ ਤੱਕ ਪੁਲਿਸ ਦੇ ਵੱਲੋਂ ਪੇਸ਼ ਨਹੀਂ ਕੀਤੀ ਗਈ। ਅਦਾਲਤ ਦਾ ਕਹਿਣਾ ਹੈ ਕਿ ਬਚਾਅ ਪੱਖ ਦੇ ਵਕੀਲ ਵੱਲੋਂ ਇਸ ਤਰ੍ਹਾਂ ਦੀਆਂ ਪੇਸ਼ ਕੀਤੀਆਂ ਗਈਆਂ ਦਲੀਲਾਂ ਇਸ ਪੜਾਅ ਤੇ ਵਾਜਬ ਨਹੀਂ ਹਨ। ਅਦਾਲਤ ਦਾ ਕਹਿਣਾ ਹੈ ਕਿ ਮਾਮਲਾ ਸ਼ੁਰੂਆਤੀ ਪੜਾਅ ਤੇ ਹੈ ਅਤੇ ਪੁਲਿਸ ਵੱਲੋਂ ਜਾਂਚ ਜਾਰੀ ਹੈ। ਮੁਲਜ਼ਮ ਤੇ ਦੇਸ਼ ਦੀ ਸੰਵੇਦਨਸ਼ੀਲ ਜਾਣਕਾਰੀ ਪਾਕਿਸਤਾਨ ਨੂੰ ਸਾਂਝੀ ਕਰਨ ਦਾ ਦੋਸ਼ ਹੈ ਅਤੇ ਇਹ ਵੀ ਦੋਸ਼ ਹੈ ਕਿ ਉਹ ਦਾਨਿਸ਼ ਮੁਹੰਮਦ ਦੇ ਨਾਲ ਸਿੱਧੇ ਸੰਪਰਕ ਵਿੱਚ ਹੈ। ਇਸ ਤੋਂ ਇਲਾਵਾ ਅਹਿਸਾਨ ਉਰ ਰਹੀਮ, ਜੋ ਕਿ ਪਾਕਿਸਤਾਨ ਦੇ ਡਿਪਲੋਮੈਟ ਨੇ, ਜੋ ਕਿ ਹਾਈ ਕਮਿਸ਼ਨ ਦਿੱਲੀ ਵਿਖੇ ਕੰਮ ਕਰਦੇ ਨੇ, ਉਹਨਾਂ ਦੇ ਵੀ ਸੰਪਰਕ ਦੇ ਵਿੱਚ ਇਹ ਯੂਟਿਊਬਰ ਰਿਹਾ। ਇੰਨਾ ਹੀ ਨਹੀਂ, ਮੁਲਜ਼ਮ ਨੇ ਭਾਖੜਾ ਨੰਗਲ ਡੈਮ ਦੇ ਨਾਲ-ਨਾਲ ਅੰਤਰਰਾਸ਼ਟਰੀ ਹਵਾਈ ਅੱਡੇ ਮੋਹਾਲੀ ਦੇ ਵੀਡੀਓ ਅਤੇ ਜਾਣਕਾਰੀ ਨੂੰ ਅੱਗੇ ਫਾਰਵਰਡ ਕੀਤਾ, ਜਿੱਥੇ ਕਿ ਫੋਟੋਗ੍ਰਾਫੀ ਦੀ ਮਨਾਹੀ ਹੈ। ਅਦਾਲਤ ਦਾ ਕਹਿਣਾ ਹੈ ਕਿ ਦੇਸ਼ ਦੀ ਸੁਰੱਖਿਆ ਲਈ ਇਹ ਗੰਭੀਰ ਖਤਰਾ ਹੈ, ਇਸ ਲਈ ਇਸ ਤੱਥ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਸਵੀਰ ਸਿੰਘ ਤੇ ਜਾਸੂਸੀ ਦਾ ਦੋਸ਼ ਲਗਾਇਆ ਗਿਆ, ਉਸ ਨੂੰ ਜ਼ਮਾਨਤ ਦਾ ਲਾਭ ਦੇਣ ਦਾ ਕੋਈ ਆਧਾਰ ਨਹੀਂ ਹੈ, ਲਿਹਾਜ਼ਾ ਜਸਵੀਰ ਸਿੰਘ ਦੀ ਜ਼ਮਾਨਤ ਖਾਰਜ ਕੀਤੀ ਜਾਂਦੀ ਹੈ। ਤਾਂ ਇਹ ਜੋ ਫੈਸਲਾ ਸੀ ਅਦਾਲਤ ਦੇ ਵੱਲੋਂ ਸੁਣਵਾਇਆ ਗਿਆ। ਹੁਣ ਇਸ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਜਸਵੀਰ ਜੱਸੀ ਮੇਰੇ ਨਾਲ ਜੁੜੇ ਨੇ। ਆਓ ਜਾਣਦੇ ਹਾਂ ਉਹਨਾਂ ਕੋਲ ਇਸ ਮਾਮਲੇ ਤੇ ਹੋਰ ਕੀ ਜਾਣਕਾਰੀ ਹੈ। ਤਾਂ ਜਸਵੀਰ ਜੀ, ਜੋ ਯੂਟਿਊਬਰ ਜੱਸੀ ਨੂੰ ਜੋ ਅਰੈਸਟ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਕਿ ਹੁਣ ਉਹਨਾਂ ਦੀ ਬੇਲ ਜੋ ਸੀ ਉਹ ਰਿਜੈਕਟ ਕਰ ਦਿੱਤੀ ਗਈ ਹੈ, ਤਾਂ ਕੀ ਹੈ ਪੂਰਾ ਮਾਮਲਾ?
ਇਹ ਮਨਦੀਪ ਜੀ, ਮਾਮਲਾ ਇਹ ਹੈ ਕਿ ਆਪਣਾ ਜਸਵੀਰ ਜਿਹੜਾ ਹੈਗਾ, ਇਹ ਜਾਸੂਸੀ ਦੇ ਦੋਸ਼ ਵਿੱਚ ਐਸਐਸਓਸੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਕੁਝ ਦਿਨ ਪਹਿਲਾਂ ਜਸਵੀਰ ਵੱਲੋਂ ਆਪਣੀ ਰੈਗੂਲਰ ਬੇਲ ਮੋਹਾਲੀ ਦੀ ਕੋਰਟ 'ਚ ਅਪਲਾਈ ਕੀਤੀ ਗਈ ਸੀ।
ਜੀ।
ਕੱਲ੍ਹ ਅਦਾਲਤ ਨੇ ਜਿਹੜੀ ਹੈਗੀ ਉਹ ਡਿਸਮਿਸ ਕਰ ਦਿੱਤੀ ਹੈ।
ਜੀ।
ਤੇ ਬੇਲ ਡਿਸਮਿਸ ਕਰਨਾ, ਸਾਹਿਬ ਵੱਲੋਂ ਆਪਣੇ ਹੁਕਮਾਂ 'ਚ ਕਿਹਾ ਗਿਆ ਹੈ ਕਿ ਬੜਾ ਸੰਵੇਦਨਸ਼ੀਲ ਮਾਮਲਾ ਹੈਗਾ ਕਿ ਜਸਵੀਰ ਦੇ ਜਿਹੜੇ ਦੋਸ਼ ਨੇ ਉਹ ਪਾਕਿਸਤਾਨ ਦੇ ਨਾਲ ਨਾਲ ਜਾਸੂਸੀ ਦੇ ਤੋਂ ਜਾਸੂਸੀ ਕਰਨ ਦੇ ਦੋਸ਼ ਹੈ। ਆਪਣੇ ਇੰਡੀਆ ਦੀ ਜਿਹੜੀ ਆਰਮੀ ਹੈ ਜਾਂ ਹੋਰ ਹਵਾਈ ਅੱਡੇ ਜਾਂ ਉਹਨਾਂ ਨਾਲ ਸੰਬੰਧਿਤ ਜਿਹੜੀਆਂ ਜਿਹੜੀਆਂ ਹੈਗੀਆਂ ਕਿ ਉਹਨਾਂ ਨਾਲ ਸ਼ੇਅਰ ਕੀਤੀ, ਫੋਟੋਗ੍ਰਾਫੀ ਸ਼ੇਅਰ ਕੀਤੀ ਗਈ ਹੈ, ਕੁਛ ਹੋਰ ਚੀਜ਼ਾਂ ਸ਼ੇਅਰ ਕੀਤੀਆਂ ਗਈਆਂ ਨੇ। ਤੇ ਦੂਸਰਾ ਉਹਨਾਂ ਨੇ ਕਿਹਾ ਵੀ ਅਦਾਲਤ ਨੇ ਵੀ ਉਹ ਦਾਨਿਸ਼ ਮੁਹੰਮਦ ਹੈ ਜਿਹੜਾ ਬਹੁਤ ਹੀ I S I ਨਾਲ ਜੁੜਿਆ ਹੋਇਆ, ਉਹਦੇ ਨਾਲ ਬੜੇ ਸਿੱਧੇ ਸੰਪਰਕ ਵਿੱਚ ਸੀਗੇ ਜਸਵੀਰ, ਜਿਸ ਕਰਕੇ ਇਹਦੀ ਜਿਹੜੀ ਹੈ ਬੇਲ ਜਿਹੜੀ ਉਹ ਬਣਦੀ ਨਹੀਂ ਹੈ, ਗੰਭੀਰ ਦੋਸ਼ ਨੇ ਇਹਦੇ ਉੱਤੇ।
ਜੀ ਜੀ ਜੀ।
ਇਸ ਬਿਨਾਂ ਦੇ ਆਧਾਰ ਤੇ ਜਿਹੜਾ ਇਹਦੀ ਜ਼ਮਾਨਤ ਅਦਾਲਤ ਨੇ ਰੱਦ ਕਰ ਦਿੱਤੀ ਹੈ ਜੀ।
ਤਾਂ ਜਸਵੀਰ, ਇਸ ਪੂਰੇ ਮਾਮਲੇ ਦੇ ਵਿੱਚ ਜੋ ਬਚਾਅ ਪੱਖ ਦੇ ਵਕੀਲ ਨੇ, ਜੋ ਜਸਵੀਰ ਜੱਸੀ ਜੋ ਯੂਟਿਊਬਰ ਹੈ, ਇਸ ਦੇ ਜੋ ਵਕੀਲ ਨੇ, ਇਹਨਾਂ ਨੇ ਕੀ ਦਲੀਲ ਦਿੱਤੀ ਹੈ, ਕੋਈ ਸਾਹਮਣੇ ਆਇਆ ਕੁਝ?
ਹਾਂਜੀ। ਆ ਵਕੀਲ ਇਹਨੇ ਜਸਵੀਰ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ ਵੀ ਜਿਹੜਾ ਇਸ ਮਾਮਲੇ ਵਿੱਚ ਅਜੇ ਤੱਕ ਪੁਲਿਸ ਵੱਲੋਂ ਕੋਈ ਵੀ ਚਲਾਨ ਨਹੀਂ ਪੇਸ਼ ਕੀਤਾ ਗਿਆ ਤੇ ਨਾ ਹੀ ਉਹਦੇ ਕੋਲੋਂ ਕੋਈ ਚੀਜ਼ ਬਰਾਮਦ ਕੀਤੀ ਜਾਣੀ ਹੈ।
ਜੀ
ਤੇ ਬਚਾਅ ਪੱਖ ਦੇ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਜਸਵੀਰ ਨੂੰ ਝੂਠਾ ਫਸਾਇਆ ਵੀ ਮਤਲਬ ਫੇਕ ਜਿਹੜੀ ਹੈ ਐਫ ਆਈ ਆਰ ਉਹਦੇ ਤੇ ਦਰਜ ਕੀਤੀ ਗਈ ਹੈ। ਇਹ ਜਿਹੜੇ ਤੱਥ ਹੈ ਜਿਹੜੇ ਉਹਨਾਂ ਨੇ ਪੇਸ਼ ਕੀਤੇ ਹੈ। ਇਹ ਵੀ ਕਿਹਾ ਹੈ ਵੀ ਯੂਟਿਊਬਰ ਦੀ ਜਿਹੜੀ ਰਿਕਾਰਡਿੰਗ ਹੈ ਉਹ ਵੀ ਅਜੇ ਤੱਕ ਕੋਰਟ 'ਚ ਪੇਸ਼ ਨਹੀਂ ਕੀਤੀ ਹੈ।
ਜੀ
ਪਰੰਤੂ ਅਦਾਲਤ ਦਾ ਕਹਿਣਾ ਹੈ ਕਿ ਵੀ ਆਪਣਾ ਜਸਵੀਰ ਦੇ ਜਿਹੜੇ ਦੋਸ਼ ਹੈ ਉਹ ਕੋਈ ਮਾਮੂਲੀ ਦੋਸ਼ ਨਹੀਂ, ਉਹਦੇ ਦਾਨਿਸ਼ ਮੁਹੰਮਦ ਨਾਲ ਜਿਹੜੇ ਪਾਕਿਸਤਾਨ I S I ਦਾ ਜਿਹੜਾ ਕਾਰਕੁਨ ਹੈ ਉਹਦੇ ਨਾਲ ਸਿੱਧੇ ਸੰਬੰਧ ਸਾਹਮਣੇ ਆ ਰਹੇ ਨੇ ਤੇ ਜਾਂਚ ਜਿਹੜੀ ਹੈ ਅਜੇ ਵੀ ਚੱਲ ਰਹੀ ਹੈ, ਜਾਂਚ ਖਤਮ ਨਹੀਂ ਹੋਈ ਹੈ। ਤੇ ਇਹਦੇ 'ਚ ਇੱਕ ਹੋਰ ਨਾਮ ਵੀ ਸੀ, ਪਾਕਿਸਤਾਨ ਦੇ ਡਿਪਲੋਮੈਟ ਜਿਹੜੇ ਹਾਈ ਕਮਿਸ਼ਨ ਦਿੱਲੀ 'ਚ ਸੀਗੇ ਐਸ ਰਹੀਮ, ਉਹਨਾਂ ਦੇ ਵੀ ਸਿੱਧੇ ਸੰਪਰਕ ਵਿੱਚ ਸੀ।
ਜੀ
ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਦੇਖਦੇ ਵੀ ਅਦਾਲਤ ਨੇ ਜਿਹੜਾ ਹੈਗਾ ਜਸਵੀਰ ਨੂੰ ਜਿਹੜੀ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਜੀ।
ਜੀ। ਤਾਂ ਜਸਬੀਰ, ਇਸ ਪੂਰੇ ਮਾਮਲੇ ਦੇ ਵਿੱਚ ਇਹ ਯੂਟਿਊਬਰ ਦੇ ਪਰਿਵਾਰਕ ਮੈਂਬਰ ਜਾਂ ਫਿਰ ਵਕੀਲ ਦੀ ਵਕੀਲ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ ਕੋਈ?
ਨਹੀਂ, ਵਕੀਲ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋਈ ਹੈ। ਇਹ ਤੇ ਜਿਹੜਾ ਹੈਗਾ ਅਦਾਲਤ ਦਾ ਜਿਹੜਾ ਹੁਕਮ ਹੈ ਉਹ ਬਾਹਰ ਆ ਗਿਆ ਹੈ, ਉਹਦੀ ਜਿਹੜੀ ਆਰਡਰ ਦੀ ਕਾਪੀ ਬਾਹਰ ਆਈ ਹੈ, ਉਹਦੇ 'ਚ ਬੜਾ ਸਪਸ਼ਟ ਜਿਹੜਾ ਬਚਾਅ ਪੱਖ ਦੇ ਵਕੀਲ ਦਾ ਵੀ ਜ਼ਿਕਰ ਹੈ ਵੀ ਕੀ ਉਹਨੇ ਦਲੀਲਾਂ ਦਿੱਤੀਆਂ, ਪ੍ਰੋਸੀਕਿਊਸ਼ਨ ਨੇ ਕੀ ਕਿਹਾ, ਉਹ ਵੀ ਸਾਰਾ ਕੁਝ ਉਹ ਆਰਡਰ ਦੇ ਵਿੱਚ ਹੀ ਸਾਰਾ ਕੁਝ ਆਇਆ ਹੋਇਆ ਵੀ ਬੇਲ ਜਿਹੜੀ ਡਿਸਮਿਸ ਹੈ ਉਹ ਕਿਹਨਾਂ ਕਾਰਨਾਂ ਕਰਕੇ ਹੋਈ ਤੇ ਬਚਾਅ ਪੱਖ ਨੇ ਜਸਵੀਰ ਦੇ ਦੀ ਬੇਲ ਜਿਹੜੀ ਹੈਗੀ ਹੈ ਹੋ ਸਕੇ ਉਹਦੇ ਲਈ ਉਹਨਾਂ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਨੇ, ਸਾਰਾ ਕੁਝ ਆਰਡਰ ਦੇ ਵਿੱਚ ਆ ਗਿਆ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਜਾਣਕਾਰੀ ਦੇ ਲਈ।
Jagbani ਟੀਵੀ ਲਈ ਜਸਬੀਰ ਜੱਸੀ ਦੀ ਰਿਪੋਰਟ।